ਅੱਛਾ ਮੰਮੀ ਜੀ। ਅੱਛਾ, ਹੁਣ ਪਤਾ ਲੱਗਿਆ ਹੈ।
ਹਾਂ, ਜ਼ਿਆਦਾ ਨਾ ਹੋਵੇ ਤਾਂ ਲੱਗ ਜੂਗਾ।
ਜੀ ਦੋਸਤੋ, ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ ਸਵੇਰੇ ਸਵੇਰੇ। ਤੇ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਡੇਲੀ ਵਲੌਗ ਵੇਖਣ ਲਈ।
ਵੇਖ ਸਾਡੀ ਬੱਕਰੀ।
ਉਹ ਫਿਰਦੀ। ਤੇ ਇੱਧਰ ਤਾਈ ਬੈਠੀ ਹੈ, ਬਾਹਰ ਨਿਕਲੇ ਸਵੇਰੇ ਸਵੇਰੇ, ਹਨਾ ਤਾਈ? ਤੇ ਆ ਸਾਡਾ ਕੱਟਾ। ਤੇ ਹੋਰ ਕੱਟਾ ਹੀ ਆ ਇਹ। ਤੇ ਆ ਸਾਡੀ ਗਾਜੀ ਹੈਗੀ ਤੇ ਆ ਸਾਡਾ ਡੋਗੀ।
ਟਰਾਲੀ ਚੁੱਕਦੇ, ਮੈਂ ਕਿਹਾ ਸਾਡੀ ਰੇਹ ਤੇ ਸਰਦਾਰ ਲੈ ਕੇ ਜਾਂਦੇ ਬਾਦਲ ਵਾਲੇ। 700 ਨਸਤੇ ਚੁਕਾਉਂਦੇ ਆ, ਜੇ ਲੈ ਕੇ ਜਾਣਗੇ ਵੇਖ ਲਓ।
ਇਹ ਭਾਬੀ ਜੇ ਆਉਣਗੇ ਸਿਰੇ ਤੇਰੇ ਚੱਕੀ ਨਾ ਭਾਬੀ।
ਤੇ ਬੱਕਰੀਆਂ ਦੀ ਕੀ ਰੇਟ ਚੱਕਦੇ ਆ? ਪਤਾ ਨਹੀਂ।
ਚਲੋ ਜੀ, ਤੇ ਹੈਗਾ ਦੀਪੂ ਸਿੰਘ ਕੱਟਾ। ਚਲੋ ਚੱਲੀਏ ਬਈ। ਖੜ ਜਾ, ਮੰਮੀ ਘਰੇ ਸੀਗੀ, ਵੇਖਿਆ ਵਾਂ, ਮੰਮੀ ਨੂੰ ਕਹਿ ਆਵਾਂ। ਤੇ ਆ ਮੁਰਗੇ ਸਾਡੇ, ਤੇ ਆ ਮੰਮੀ ਸਾਡੀ ਬੋਕਰ ਲੈ ਖੜੀ, ਝਾੜੂ ਮਾਰੀ ਨਾ। ਚਲੋ ਜੀ, ਚੱਲਦੇ ਹਾਂ, ਚੱਲਦੇ ਹਾਂ। ਗੁੱਸਾ ਹੋ ਗਈ ਮੰਮੀ। ਆਪਾਂ ਚੱਲਦੇ ਹਾਂ ਇਹਦੇ ਨਾਲ ਇੱਕ ਵਾਰ ਸਵੇਰੇ ਸਵੇਰੇ। ਚਲੋ ਜੀ, ਅਸੀਂ ਚੱਲੇ ਪਿੰਡ ਸਿੰਘੇ ਵਾਲੇ, ਹਨਾ ਵੀ? ਆਹ ਸਾਡੇ ਪਿੰਡ ਦਾ ਪੁਲ ਹੈਗਾ ਤੇ ਆਹ ਸਾਡਾ ਬਾਈ ਜੀ ਹੈ, ਜਿਹਨੂੰ ਅਸੀਂ ਪਿਆਰ ਨਾਲ ਕੱਟਾ ਕਹਿੰਦੇ ਨੇ। ਕੱਸੀ 'ਚ ਪਾਣੀ ਆ ਗਿਆ ਓਏ। ਚਲੋ, ਤੇ ਆਹ ਸਾਡੇ ਫੇਮਸ ਹੈ ਠੇਕਾ। ਇਹ ਪਿੰਡ ਦਾ ਠੇਕਾ ਹੈ। ਇੱਕ ਬੰਦਾ ਸਵੇਰੇ ਬੈਠਾ ਵੀ ਹੈ ਤੜਕੇ ਤੜਕੇ। ਸੂਰਜ ਦੇਖੋ ਕਿੱਡਾ ਸੋਹਣਾ ਲੱਗਦਾ ਹੈ। ਐਂ ਲੱਗਦਾ ਨਾ ਮੈਂ ਗੱਡੀ ਦੇ ਸਨਰੂਫ 'ਚ ਵੀਡੀਓ ਬਣਾਈ ਜਾਂਦੇ। ਤੇ ਇੱਧਰ ਹੈਗੀ ਪਿੰਡਾਂ ਵਾਲੀ ਝੀਲ ਤੇ ਆਪਾਂ ਬਾਈ ਘਰੇ ਆਏ ਸੀਗੇ। ਕੱਟਾ ਸਾਡਾ ਖੜਾ ਹੈ, ਗੱਲਾਂ ਕਰੀ ਜਾਂਦੇ ਆ। ਤੇ ਦੁਬਾਰਾ ਚੱਲਦੇ ਆ ਆਪਾਂ ਪਿੰਡ ਨੂੰ। ਤੇ ਚੱਲ।
ਆਈ ਇੱਕ ਵਾਰੀ ਮੈਂ ਤਾਂ ਵਿਆਹ ਸਾਡੇ ਵੀ ਚਾਰ ਪੰਜ।
ਤੇ ਇੱਥੇ ਘਰੇ ਦੁਕਾਨ ਤੇ ਆ ਗਏ ਤੇ ਉਹ ਸਾਡੇ ਕੱਟਾ ਸਾਹਿਬ ਅੰਦਰ ਵੜ ਗਏ। ਇਹ ਬਾਈ ਦਾ ਸਲੂਨ ਹੈ। ਤੇ ਹੁਣ ਅਸੀਂ ਚੱਲਦੇ ਆਂ ਕਿਸੇ ਦੇ ਘਰੇ ਜਾ ਕੇ ਆਉਣਾ, ਉੱਥੇ ਜਾ ਕੇ ਆਉਣਾ। ਹਜੇ ਤਾਂ ਸਮਾਨ ਸਮੂਨ ਸਾਂਭੀ ਜਾਂਦਾ ਹੈ, ਹਨਾ? ਸਾਂਭ ਤਾਂ ਸਹੀ ਆ, ਸਾਂਭ ਸਾਂਭ ਦਾ। ਤੇ ਹੁਣ ਆਪਾਂ ਦੁਬਾਰਾ ਚੱਲਾਂਗੇ। ਆਪਾਂ ਆ ਗਏ ਇੱਥੇ ਸਾਡੇ ਪਾਰਕ 'ਚ, ਪਾਰਕ ਬਣੀ ਜਾਂਦਾ ਹੈ। ਤਾਂ ਸਾਡੇ ਕਾਕਾ ਜੀ ਕੋਲੇ ਠੇਕਾ ਹੈ। ਆ ਬਾਈ ਜੀ ਕੋਲੇ ਠੇਕਾ ਹੈ। ਤੇ ਬਾਥਰੂਮ ਬਣਾਈ ਜਾਂਦਾ ਇਹ ਤੇ ਇੱਥੇ। ਮੈਨੂੰ ਲੱਗਦਾ ਮਹੀਨਾ ਤਾਂ ਹੋ ਗਿਆ ਇਸੇ ਦੇ ਲੈਂਟਰ ਪਾਣਗੇ, ਪਤਾ ਨਹੀਂ ਕਿੱਦੇ ਪਊਗਾ। ਤੇ ਆ ਦੋਨੇ ਆ ਠੇਕੇਦਾਰ ਸਾਹਿਬ ਆਏ ਇੱਥੋਂ ਦੇ। ਪਾਰਕ ਬਣਾਉਣਾ ਖੁੱਲਾ ਡੁੱਲਾ। ਆ ਵਿੱਚ ਇੱਕ ਬਰੋਟਾ ਵੀ ਲੱਗਾ ਹੋਇਆ ਹੈ। ਚਲੋ ਜੀ, ਅਸੀਂ ਆ ਗਏ ਘਰੇ। ਇੱਧਰ ਆ ਬੱਕਰੀ ਇੱਥੇ ਖੜੀ ਹੈਗੀ, ਉਹ ਰੇਹ ਚੱਕੀ ਜਾਂਦੇ ਹੈਗੇ। ਇੱਧਰ ਹੈ ਹੀ ਨਹੀਂ, ਬੱਚੇ ਪੜ੍ਹ ਗਏ ਸਕੂਲ। ਤੇ ਆ ਬਾਈਕ ਸਪਲੈਂਡਰ, ਦੂਜਾ ਡਿਸਕਵਰ ਆ ਸਾਡਾ ਕਾਲੂ। ਤੇ ਆਪਾਂ ਚੱਲਦੇ ਆ ਘਰੇ। ਤੇ ਉਧਰ ਮੰਜਾ ਲੱਗਿਆ ਹੋਇਆ ਤੇ ਇੱਧਰ ਮੰਮੀ ਸਵਾਰੀ ਜਾਂਦੀ ਹੈ ਜ਼ੁਲਫਾਂ। ਤੇ ਉਹ ਵੀ ਜ਼ੁਲਫਾਂ ਖੋਲੀ ਬੈਠੀ ਹੈ। ਤੇ ਆ ਸਾਡੀ ਨੈਂਸੀ ਹੈਗੀ ਤੇ ਆ ਸਾਡਾ ਕੱਟਾ।
ਚਲੋ ਬਈ, ਕਿੰਨੀਆਂ ਕੱਢਦੀਆਂ? ਅੱਛਾ ਮੰਮੀ ਜੀ।
ਤੇ ਛਿੱਤਰ ਮਾਰ ਮਰ ਜਾਏ।
ਅੱਛਾ, ਹੁਣ ਪਤਾ ਲੱਗਿਆ ਹੈ।
ਹਾਂ, ਜਿਆਦਾ ਨਾ ਹੋਵੇ ਤਾਂ ਲੱਗ ਜੂਗਾ। ਚਲੋ ਤੇ ਟੱਪ ਜਾ।
ਬਾਈ ਲੜਦੀ ਆ ਆਪਾਂ ਨੂੰ ਤੇ ਆਪਾਂ ਚੱਲਦੇ ਆ ਬਾਹਰ। ਚਲੋ ਜੀ, ਆਪਾਂ ਚੱਲਦੇ ਆ ਕੰਮੂ ਕੋਲੇ। ਕੋਟ ਕਾਟ ਜਾਣੇ ਸੈੱਟ ਰੱਖਿਆ ਬਾਹਰ ਤੇ ਦੇਖਦੇ ਆ ਵੀ ਕੀ ਕਰੀ ਜਾਂਦੀ ਆ। ਉਹ ਪਾਣੀ ਅੱਗ ਲਾਈ ਜਾਂਦੀ ਆ ਪਾਣੀ ਨੂੰ। ਸੱਚ ਮੈਂ ਸੁਣਿਆ ਤੂੰ ਬਿਮਾਰ ਹੋ ਗਈ ਸੀ, ਕਿਵੇਂ ਹੈਗੀ
ਬਿਮਾਰ ਹੋਈ ਪਈ ਆਂ।
ਹੈ?
ਹੋਈ ਪਈ ਆ ਬਿਮਾਰ। ਟੋਪੀ ਲੱਗ ਗਈ ਸੀ ਹੋਈ, ਉਹ ਕੀ ਹੁੰਦੀ ਹੈ, ਦਿਖਾ ਦੇ।
ਆ ਲੈ, ਆ ਵੇਖ ਲੈ ਲੈ, ਕਿੱਡਾ ਦਿਮਾਗ ਵੱਡਾ ਇਹਦਾ।
ਉਹ ਲੱਗ ਗਈ ਸੀਗੀ। ਕੀ ਹੁੰਦੀ ਆ ਉਹ ਪੀ, ਕੀ ਹੁੰਦੀ ਹੈ?
ਪੀਓਪੀ।
ਹਾਂ, ਉਹ ਲੱਗ ਗਈ ਸੀਗੀ।
ਹਾਂ ਹਾਂ,
ਹੁਣ ਸਾਫ਼ ਕਰਿਆ ਅੱਜ, ਹੋਰ ਭਿਉਂ ਕੇ ਰੱਖਿਆ।
ਅੱਛਾ, ਇਹਨੂੰ ਭਿਉਂ ਕੇ ਰੱਖਿਆ। ਮੈਂ ਕਿਤੇ ਦੇ ਵਿੱਚ ਜਾਣ ਕੇ ਪਾ ਗਿਆ। ਤੂੰ ਠੀਕ ਹੈ? ਸੁਣਿਆ ਬਿਮਾਰ ਹੋ ਗਈ ਸੀਗੀ,
ਬਿਮਾਰ, ਜ਼ੁਕਾਮ ਖੰਘ ਲੱਗੀ ਸੀਗੀ।
ਖੰਘ ਲੱਗੀ ਪਈ ਹੈ। ਤੇ ਖੰਘ ਨੂੰ ਤੂੰ ਲੱਗ ਜਾਣਾ ਸੀ, ਕੀ ਵੱਡੀ ਗੱਲ ਹੈ। ਉਹ ਬੰਬੀ ਛੱਡਤੀ। ਤੇ ਚਲੋ ਜੀ, ਆਪਾਂ ਚੱਲਦੇ ਘਰੇ। ਤੇ ਲੱਗੀ ਪਈ ਪਾਣੀ ਭਰਨ। ਚੱਲਦੇ ਆਪਾਂ ਹੁਣ ਘਰੇ, ਫਿਰ ਉਹਨੇ ਰੈਡੀ, ਉਹਦੇ ਬਾਅਦ ਚੱਲਦੇ ਡੱਬਵਾਲੀ ਨੂੰ। ਤੇ ਲੋ ਜੀ, ਆਪਾਂ ਪਹੁੰਚ ਗਏ ਡੱਬਵਾਲੀ। ਇੱਥੇ ਅੱਗੇ ਆ ਗਿਆ ਜੀਨ ਕਾਲਜ ਤੇ ਆਪਾਂ ਜਾ ਰਹੇ ਹਾਂ ਇਹ ਤੋਂ ਬਾਅਦ ਡੱਬਵਾਲੀ ਨੂੰ। ਇੱਥੇ ਪੋਸਟਰ ਵਗੈਰਾ ਕਾਫੀ ਲੱਗੇ ਹੋਏ ਹੈਗੇ। ਉਹ ਪਹਿਲਾ ਗੇਟ ਸੀ ਕਾਲਜ ਦਾ ਤੇ ਆਹ ਆ ਗਿਆ ਦੂਜਾ ਗੇਟ। ਤੇ ਟ੍ਰੈਫਿਕ ਕਾਫੀ ਹੈਗਾ। ਤੋ ਇੱਥੇ ਆਪਾਂ ਬੰਦ ਕਰਦੇ ਆਪਣਾ ਬਲੌਗ, ਬਾਕੀ ਬਲੌਗ ਬਣਾਵਾਂਗੇ ਕੱਲ। ਤੇ ਸਾਡੀ ਵੀਡੀਓ ਵੇਖਣ ਲਈ ਚੈਨਲ ਕਰੋ ਸਬਸਕ੍ਰਾਈਬ। Good bye.